ਰਾਜਸਥਾਨ ਦੇ ਵਿੱਚ ਹੋਣ ਵਾਲੇ ਆਈਫਾ ਅਵਾਰਡ ਸ਼ੋਅ ਦੇ ਪ੍ਰਮੋਟਰਾਂ ਦੇ ਵਿੱਚ ਸ਼ਾਮਲ ਸੋਸ਼ਲ ਮੀਡੀਆ ਇਨਫਲੂਐਂਸਰ ਅਪੂਰਵਾ ਮਖੀਜਾ ਨੂੰ ਆਈਫਾ ਤੋਂ ਬਾਹਰ ਕੱਢ ਦਿੱਤਾ ਗਿਆ। ਹੁਣ ਉਹ ਅਫੀਸ਼ੀਅਲ ਤੌਰ ਤੇ ਆਈਫਾ ਦੇ ਪ੍ਰਮੋਟਰਾਂ ਦੀ ਸੂਚੀ ਦੇ ਵਿੱਚ ਸ਼ਾਮਿਲ ਨਹੀਂ ਹੈ। ਸ਼ੋਅ ਇੰਡੀਆਜ਼ ਗੋਟ ਲੇਟੈਂਟ ਦੇ ਵਿੱਚ ਅਸ਼ਲੀਲ ਟਿੱਪਣੀਆਂ ਕਰਨ ਤੋਂ ਬਾਅਦ ਅਪੂਰਵਾ ਮਖੀਜਾ ਦਾ ਵਿਰੋਧ ਸ਼ੁਰੂ ਹੋ ਗਿਆ ਸੀ। ਉਹ 20 ਫਰਵਰੀ ਨੂੰ ਆਈਫਾ ਸ਼ੋਅ ਦੇ ਲਈ ਉਦੈਪੁਰ ਦੇ ਵਿੱਚ ਸ਼ੂਟਿੰਗ ਕਰਨ ਵਾਲੀ ਸੀ। ਰਾਜਪੂਤ ਕਰਨੀ ਸੈਨਾ ਨੇ ਇਸ ਦਾ ਵਿਰੋਧ ਸ਼ੁਰੂ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਅਸੀਂ ਅਸ਼ਲੀਲਤਾ ਫੈਲਾਉਣ ਵਾਲਿਆਂ ਦਾ ਵਿਰੋਧ ਨਹੀਂ ਕਰਾਂਗੇ, ਅਸੀਂ ਉਹਨਾਂ ਨੂੰ ਇੱਥੇ ਜੁੱਤੀਆਂ ਦੇ ਨਾਲ ਮਾਰਾਂਗੇ। ਆਈਫਾ ਮਤਲਬ International Indian Film Academy Award ਪਹਿਲੀ ਵਾਰ ਰਾਜਸਥਾਨ ਦੇ ਵਿੱਚ ਆਯੋਜਿਤ ਹੋਣ ਜਾ ਰਿਹਾ ਸੀ ਤੇ ਫਿਲਮੀ ਦੁਨੀਆ ਦਾ ਇੱਕ ਬਹੁਤ ਵੱਡਾ ਅਵਾਰਡ ਸ਼ੋਅ ਹੈ। ਅਪੂਰਵ ਮਖੀਜਾ ਅਤੇ ਅਲੀ ਫਜ਼ਲ ਇਸ ਇਵੈਂਟ ਦਾ ਹਿੱਸਾ ਬਣਨ ਵਾਲੇ ਸੀ, ਪਰ ਹੁਣ ਅਪੂਰਵਾ ਮਖੀਜਾ ਨੂੰ ਇਸ ਲਿਸਟ ਚੋਂ ਬਾਹਰ ਕੱਢ ਦਿੱਤਾ ਗਿਆ। ਲਗਾਤਾਰ ਉਸ ਸ਼ੋਅ ਤੋਂ ਬਾਅਦ ਵਿਵਾਦਾਂ ਦੇ ਵਿੱਚ ਘਿਰਦੀ ਨਜ਼ਰ ਆ ਰਹੀ ਹੈ ਅਪੂਰਵਾ ਮਖੀਜਾ ਤੇ ਉਹਨਾਂ ਦੇ ਕਰੀਅਰ ਤੇ ਵੀ ਇਸ ਦਾ ਅਸਰ ਪੈ ਰਿਹਾ ਹੈ।